ਬਿਲਕੁਲ, ਬੜਾ ਇਮੋਸ਼ਨ ਹੁੰਦਾ ਜਦੋਂ ਭੈਣਾਂ ਦਾ ਜਿਹੜਾ ਘਰ ਹੁੰਦਾ ਭਰਾਵਾਂ ਦੇ ਸਿਰ ਤੇ ਹੁੰਦਾ ਹੈ। ਅਸੀਂ ਬੜੀ ਭਲੀ ਭਾਂਤੀ ਜਾਣਦੇ ਹਾਂ, ਕਹਿੰਦੇ ਨੇ ਜਿਹੜੇ ਦਰਵਾਜ਼ੇ ਹੁੰਦੇ ਨੇ।
ਸੱਚੀ ਸਾਡਾ ਭਰਾ, ਮਤਲਬ ਹਰ ਭੈਣ ਲਈ ਵੈਸੇ ਜਿਹੜਾ ਭਰਾ ਹੁੰਦਾ ਹਨਾ, ਜਿਹੜੀਆਂ ਵੱਡੀਆਂ ਭੈਣਾਂ ਹੁੰਦੀਆਂ ਉਹਨਾਂ ਲਈ ਹਮੇਸ਼ਾ ਭਰਾ ਜਿਹੜੇ ਛੋਟੇ ਹੁੰਦੇ ਆ ਉਹ ਪੁੱਤਾਂ ਵਰਗੇ ਹੁੰਦੇ ਆ। ਮੇਰਾ ਭਰਾ ਸਾਡੇ ਦੋ ਭੈਣਾਂ ਤੋਂ ਮਗਰੋਂ ਹੋਇਆ ਸੀ। ਬੜੇ ਨੰਗੇ ਪੈਰ ਜਾ ਕੇ ਗੁਰਦੁਆਰੇ ਸੁੱਖਾ ਸੁੱਖ ਸੁੱਖ ਕੇ ਲਿਆ ਸੀ ਅਸੀਂ ਉਹਨੂੰ। ਬਹੁਤ ਇੰਟੈਲੀਜੈਂਟ ਸੀ। ਮਾੜੀ ਸੰਗਤ ਦੇ ਵਿੱਚ ਪੈ ਕੇ ਕਿਤੇ ਨਾ ਕਿਤੇ ਸਾਡਾ ਨਸ਼ੇ ਨੇ ਘਰ ਬਰਬਾਦ ਕਰਤਾ। ਨਹੀਂ ਤੇ ਜੇ ਬਾਜ਼ਾਰਾਂ 'ਚ ਕੋਈ ਚੀਜ਼ ਨਾ ਵਿਕੂਗੀ ਤੇ ਹੁਣ ਤਾਂ ਪੰਜਾਬ ਦੇ ਵਿੱਚ ਇੰਨਾ ਜ਼ਿਆਦਾ ਬੇੜਾ ਗਰਕ ਹੋ ਗਿਆ ਸੀ, ਮਤਲਬ ਘਰ ਘਰ ਨਸ਼ਾ ਵਿਕੀ ਜਾਂਦਾ। ਜੇ ਪੁਰਾਣੀਆਂ ਸਰਕਾਰਾਂ ਨੇ, ਮੈਂ ਕਹਿੰਦੀ ਆ ਕਿ ਕਿਸੇ ਸਰਕਾਰ ਨੇ, ਅੱਜ ਮੈਂ ਮਾਨ ਸਾਹਿਬ ਦਾ ਸੱਚੀ ਕਹਿੰਦੀ ਆ, ਮੈਂ ਉਸ ਇਨਸਾਨ ਦਾ ਦੇਣ ਨਹੀਂ ਦੇ ਸਕਦੀ। ਮਾਨ ਸਾਹਿਬ ਤੁਹਾਨੂੰ ਸਲੂਟ ਆ ਕਿ ਤੁਸੀਂ ਕਮ ਸੇ ਕਮ ਆਵਾਜ਼ ਤਾਂ ਚੱਕੀ। ਸ਼ੁਕਰ ਆ ਲੋਕਾਂ ਦੇ ਦਿਲ 'ਚ ਨਸ਼ਾ ਵੇਚਣ ਵਾਲਿਆਂ ਦੇ ਡਰ ਤਾਂ ਪੈਦਾ ਹੋਇਆ। ਮੈਂ ਕਹਿੰਦੀ ਆ ਕਿ ਜੇ ਮਾਨ ਸਾਹਿਬ ਕਿਸੇ ਤੋਂ ਡਰਿਓ ਨਾ, ਅਸੀਂ ਉਹਨਾਂ ਦੇ ਨਾਲ ਆ ਮਾਨ ਸਾਹਿਬ ਦੇ। ਮਾਵਾਂ ਦੀਆਂ ਕੁੱਖਾਂ ਉਜੜਨ ਤੋਂ ਇਕੱਲੇ ਮਾਨ ਸਾਹਿਬ ਨਹੀਂ ਬਚਾ ਸਕਦੇ। ਇਹ ਲੜਾਈ ਇਕੱਲੇ ਮਾਨ ਸਾਹਿਬ ਦੀ ਨਹੀਂਗੀ, ਇਹ ਲੜਾਈ ਇਕੱਲੀ ਆਮ ਆਦਮੀ ਪਾਰਟੀ ਦੀ ਨਹੀਂ, ਇਹ ਲੜਾਈ ਸਾਡੀ ਤੁਹਾਡੀ ਸਾਰਿਆਂ ਦੀ ਆ। ਐਡੀਆਂ ਐਡੀਆਂ ਕੋਠੀਆਂ ਬਣਾਈਆਂ, ਬੰਗਲੇ ਬਣਾਏ ਆ, ਅੱਜ ਜੇ ਸਰਕਾਰ ਤੋੜ ਰਹੀ ਹੈ ਤੇ ਉਹਨਾਂ ਨੂੰ ਦੁੱਖ ਹੁੰਦੀ ਹੈ। ਨਜਾਇਜ਼ ਜਿਹੜੀ ਕਮਾਈ ਕੀਤੀ ਹੈ ਨਾ ਕਿਸੇ ਮਾਵਾਂ ਦੀਆਂ ਪੁੱਤਾਂ ਦੀਆਂ ਲਾਸ਼ਾਂ ਵਿਛੀਆਂ ਨਸ਼ੇ ਦੇ ਵਿੱਚ, ਤਾਂ ਅੱਜ ਜੇ ਸਰਕਾਰ ਲੱਗੀ ਹੈ ਨਾ ਤੇ ਉਹ ਢਹਿਣਗੀਆਂ, ਕਿਉਂਕਿ ਜਿਹੜਾ ਕਹਿੰਦੇ ਹੁੰਦੇ ਆ ਨਾ।
ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi. ਅੱਜ ਇੱਕ ਅਜਿਹੀ ਕਹਾਣੀ ਨਾਲ ਤੁਹਾਨੂੰ ਰੂਬਰੂ ਕਰਾ ਰਹੇ ਹਾਂ। ਕਈ ਵਾਰੀ ਅਸੀਂ ਬਹੁਤ ਸੰਘਰਸ਼ੀ ਹੁੰਦੇ ਹਾਂ, ਅਸੀਂ ਹਰ ਇੱਕ ਸੰਘਰਸ਼ ਨੂੰ ਜਿੱਤਣਾ ਜਾਣਦੇ ਹਾਂ, ਪਰ ਅਸੀਂ ਕਈ ਵਾਰੀ ਆਪਦੀ ਜ਼ਿੰਦਗੀ ਦਾ ਉਹ ਸੰਘਰਸ਼ ਹਾਰ ਜਾਂਦੇ ਹਾਂ ਜਿਨ੍ਹਾਂ ਨਾਲ ਅਸੀਂ ਜੰਮੇ ਹੁੰਦੇ ਹਾਂ। ਪਰ ਉਹ ਕੋਹੜ ਜਿਹੜਾ ਅੱਜ ਸਾਡੇ ਪੰਜਾਬ ਦੇ ਕਈ ਨੌਜਵਾਨ, ਕਈ ਜਿਹੜੇ ਪੁੱਤ ਸਾਡੇ ਇਸ ਨਸ਼ੇ ਦੇ ਦੰਗਲ 'ਚ ਰੁੜ ਗਏ, ਜਿਨ੍ਹਾਂ ਦੇ ਮਾਪੇ ਉਹਨਾਂ ਨੂੰ ਵੇਖਦੇ ਨੇ, ਜਵਾਨ ਮੁੰਡੇ ਜਦੋਂ ਘਰਾਂ ਨੂੰ ਵੜਦੇ ਸੀ ਤੇ ਉਹਨਾਂ ਦੇ ਘਰ ਹੀ ਬੰਦ ਹੋਏ ਦਰਵਾਜ਼ੇ। ਸਾਡੇ ਨਾਲ ਭੈਣ ਹੈਗੇ ਰਾਜਕੌਰ ਗਿੱਲ ਹੈਗੇ ਨੇ, ਜਿਨ੍ਹਾਂ ਨੇ ਵੀ ਆਪਣਾ ਸਕਾ ਭਰਾ ਜਿਹੜਾ ਇਸ ਉਹਨਾਂ ਦਾ ਗਿਆ ਇਸ ਨਸ਼ੇ ਦੰਗਲ 'ਚ, ਪਰ ਅੱਜ ਜੋ ਮੁਹਿੰਮ ਚੱਲੀ ਹੋਈ ਹੈ ਉਸ ਤੋਂ ਬੜੇ ਉਹ ਕੁਛ ਨਾ ਕੁਛ ਖੁਸ਼ ਹੈਗੇ ਨੇ ਕਿ ਚਲੋ ਕਿਸੇ ਨੇ ਤਾਂ ਸਾਰ ਲਈ। ਸਭ ਤੋਂ ਪਹਿਲਾਂ ਬਹੁਤ ਦੁੱਖ ਹੁੰਦਾ ਜਿਨ੍ਹਾਂ ਦਾ ਜ਼ਿੰਦਗੀ ਦਾ, ਜਿਵੇਂ ਕਹਿੰਦੇ ਛੋਟੇ ਭਰਾ ਇੱਕ ਪੁੱਤਾਂ ਵਰਗੇ ਹੁੰਦੇ ਨੇ।
ਸੱਚੀ ਸਾਡਾ ਭਰਾ, ਮਤਲਬ ਹਰ ਭੈਣ ਲਈ ਵੈਸੇ ਜਿਹੜਾ ਭਰਾ ਹੁੰਦਾ ਹਨਾ, ਜਿਹੜੀਆਂ ਵੱਡੀਆਂ ਭੈਣਾਂ ਹੁੰਦੀਆਂ ਉਹਨਾਂ ਲਈ ਹਮੇਸ਼ਾ ਭਰਾ ਜਿਹੜੇ ਛੋਟੇ ਹੁੰਦੇ ਆ ਉਹ ਪੁੱਤਾਂ ਵਰਗੇ ਹੁੰਦੇ ਆ। ਤੇ ਮੇਰਾ ਭਰਾ ਸਾਡੇ ਦੋ ਭੈਣਾਂ ਤੋਂ ਮਗਰੋਂ ਹੋਇਆ ਸੀ ਤੇ ਮੇਰੀ ਮਾਂ ਤੇ ਮੇਰੇ ਪਾਪਾ ਨੇ ਨਾ ਬੜੇ ਨੰਗੇ ਪੈਰ ਜਾ ਕੇ ਗੁਰਦੁਆਰੇ ਸੁੱਖਾ ਸੁੱਖ ਸੁੱਖ ਕੇ ਲਿਆ ਸੀ ਅਸੀਂ ਉਹਨੂੰ। ਬਹੁਤ ਇੰਟੈਲੀਜੈਂਟ ਸੀ। ਪਰ ਪੰਜਾਬ ਦੇ ਵਿੱਚ ਜਿਹੜੇ ਪੁਰਾਣੀਆਂ ਸਰਕਾਰਾਂ ਨੇ ਜਿਹੜਾ ਇਹ ਕੋਹੜ ਨਸ਼ੇ ਦਾ ਜਿਹੜਾ ਵਿਕਿਆ ਤਾਂ ਤਾਂ ਹੀ ਖਰੀਦਿਆ ਨਾ। ਤੇ ਪਤਾ ਨਹੀਂ ਉਹਨੂੰ ਮੇਰੇ ਪਾਪਾ ਦੀ ਡੈਥ ਤੋਂ ਬਾਅਦ ਕਿੱਦਾਂ ਇਹ ਨਸ਼ੇ ਦੀ ਲਤ ਲੱਗੀ, ਸ਼ੁਰੂ ਹੋਇਆ, ਕਿੱਥੋਂ ਹੋਇਆ ਕੁਛ ਨਹੀਂ ਪਤਾ ਸਾਨੂੰ ਕਿ ਉਹ ਕਿੱਥੋਂ ਸ਼ੁਰੂ ਹੋਇਆ, ਕਿਵੇਂ ਸ਼ੁਰੂ ਹੋ ਗਿਆ।
ਕ੍ਰਿਕਟ ਦਾ ਬਹੁਤ ਅੱਛਾ ਪਲੇਅਰ ਸੀ ਉਹ, ਬਹੁਤ ਹੀ ਅੱਛਾ, ਔਰ ਉਹਨੂੰ ਸ਼ੌਂਕ ਸੀ ਇੱਕ ਕ੍ਰਿਕਟਰ ਬਣਨ ਦਾ।
ਹੂੰ
ਪਰ ਮੇਰੇ ਖਿਆਲ ਦੇ ਵਿੱਚ ਉਹ ਮੇਰੇ ਅਸੀਂ ਉਹਨੂੰ ਬਹੁਤ ਫਿਰੋਜ਼ਪੁਰ ਉਹਦੀ ਐਡਮਿਸ਼ਨ ਵੀ ਕਰਾਈ, ਅਸੀਂ ਉਹਨੂੰ ਕਦੀ ਵੀ ਇਹ ਨਹੀਂ ਸੀ ਕਿਹਾ ਕਿ ਤੂੰ ਗੇਮ ਨਹੀਂ ਖੇਡਣੀ, ਪਰ ਮਾੜੀ ਸੰਗਤ ਦੇ ਵਿੱਚ ਪੈ ਕੇ ਮਤਲਬ ਕਿਤੇ ਨਾ ਕਿਤੇ ਸਾਡਾ ਨਸ਼ੇ ਨੇ ਘਰ ਬਰਬਾਦ ਕਰਤਾ ਬਸ।
ਮਤਲਬ ਉਹ ਉਮਰ ਜਦੋਂ ਇੱਕ ਕਹਿੰਦੇ ਨੇ ਪੱਚੀ ਤੋਂ ਬਾਅਦ ਜਿਹੜੀ ਉਮਰ ਹੁੰਦੀ, ਬੜੀ ਨ- ਨਜਾਨ ਉਮਰ ਹੁੰਦੀ ਹੈ, ਬੱਚਾ ਕਿਹੜੇ ਪਾਸੇ ਜਾਂਦਾ ਹੈ। ਚਲੋ ਤੁਹਾਡਾ ਭਰਾ ਸੀ, ਪਰ ਉਹ ਸੰਗਤ ਕਿਵੇਂ ਬੰਦੇ ਨੂੰ ਖਿੱਚ ਲੈਂਦੀ ਹੈ, ਜਦੋਂ ਤੁਸੀਂ ਕਹਿੰਦੇ ਕਿ ਇੱਕ ਸਪੋਰਟਸਮੈਨਸ਼ਿਪ ਉਹਦੇ ਅੰਦਰ ਹੈਗੀ ਸੀ?
ਅਸਲ ਦੇ ਵਿੱਚ ਪਤਾ ਕੀ ਆ, ਮੈਂ ਇਹ ਗੱਲ ਕਹਿੰਦੀ ਆ ਕਿ ਜੇ ਬਾਜ਼ਾਰਾਂ 'ਚ ਕੋਈ ਚੀਜ਼ਾਂ ਵਿਕਦੀਆਂ ਨੇ ਤਾਂ ਤਾਂ ਹੀ ਕੋਈ ਖਰੀਦਦਾ, ਨਹੀਂ ਤੇ ਜੇ ਬਾਜ਼ਾਰਾਂ 'ਚ ਕੋਈ ਚੀਜ਼ ਨਾ ਵਿਕੂਗੀ ਤੇ ਹੁਣ ਤਾਂ ਪੰਜਾਬ ਦੇ ਵਿੱਚ ਇੰਨਾ ਜ਼ਿਆਦਾ ਬੇੜਾ ਗਰਕ ਹੋ ਗਿਆ ਸੀ ਕਿ ਮਤਲਬ ਘਰ ਘਰ ਨਸ਼ਾ ਵਿਕੀ ਜਾਂਦਾ। ਤੇ ਮੇਰੀ ਮੰਮੀ ਨੂੰ ਜਦੋਂ ਸਾਨੂੰ ਪਤਾ ਲੱਗਿਆ, ਸਾਡੇ ਬ੍ਰਦਰ ਦੀ ਮੈਰਿਜ ਨੂੰ ਸਾਲ ਹੋ ਗਿਆ ਸੀ ਜਦੋਂ ਸਾਨੂੰ ਉਹਦੇ ਪਤਾ ਲੱਗਿਆ, ਕਿਉਂਕਿ ਜਦੋਂ ਸਟਾਰਟਿੰਗ ਦੇ ਵਿੱਚ ਨਸ਼ਾ ਕਰਨ ਲੱਗਦਾ ਬੰਦਾ, ਉਦੋਂ ਐਡਾ ਜ਼ਿਆਦਾ ਪਤਾ ਨਹੀਂ ਲੱਗਦਾ ਕਿ ਉਹ ਨਸ਼ਾ। ਨਾਲੇ ਸਾਡੇ ਘਰ ਦੇ ਵਿੱਚ ਮੇਰੇ ਫਾਦਰ ਸਾਹਿਬ ਬਿਲਕੁਲ ਵੈਸ਼ਨੂ ਪਰਸਨ ਸੀਗੇ ਤੇ ਕਦੀ ਸਾਨੂੰ ਪਤਾ ਹੀ ਨਹੀਂ ਸੀ ਵੀ ਨਸ਼ਾ ਕੀ ਚੀਜ਼ ਹੁੰਦੀ ਹੈ, ਹਨਾ, ਤੇ ਸਾਨੂੰ ਸਾਨੂੰ ਨਹੀਂ ਉਹਦਾ ਪਤਾ ਲੱਗਿਆ ਕਰਨ ਲੱਗੇ ਦਾ। ਪਰ ਹੌਲੀ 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 ਜਿਵੇਂ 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 ਮਤਲਬ ਉਹਦਾ ਵੱਧਦੀ ਗਈ ਡੋਜ਼, ਖਾਂਦਾ ਗਿਆ, ਗੋਲੀਆਂ ਖਾਂਦਾ ਸੀ ਉਹ ਕੱਲੀਆਂ, ਕੋਈ ਚਿੱਟਾ ਜਾਂ ਕੁਛ ਨਹੀਂ ਸੀ ਉਹਨੂੰ ਕਿਸੇ ਚੀਜ਼ ਦਾ ਵੈਲ ਨਹੀਂ ਸੀ, ਹਨਾ। ਤੇ ਮੈਂ ਮੇਰਾ ਵੀ ਵਿਆਹ ਹੋ ਗਿਆ, ਭਰਜਾਈ ਸਾਡੀ ਬੜੀ ਵਧੀਆ ਔਰਤ ਹੈ, ਪਰ ਮੇਰੀ ਮਾਂ ਨੇ ਬੜਾ ਸੰਘਰਸ਼ ਕੀਤਾ, ਅਸੀਂ ਉਹਨੂੰ ਸੈਂਟਰਾਂ 'ਚ ਵੀ ਸਿੱਟਿਆ।
ਮਤਲਬ ਹੱਥੀਂ ਚੁਕਾਇਆ ਦੇ, ਮਤਲਬ ਜਿਵੇਂ ਕਹਿੰਦੇ ਨੇ।
ਮੈਨੂੰ ਐਂ ਲੱਗਦਾ ਕਿ ਜਦੋਂ ਮੈਂ ਉਹਨੂੰ ਲਾਸਟ ਟਾਈਮ
ਬਿਲਕੁਲ, ਬੜਾ ਇਮੋਸ਼ਨ ਹੁੰਦਾ ਜਦੋਂ ਭੈਣਾਂ ਦਾ ਜਿਹੜਾ ਘਰ ਹੁੰਦਾ ਭਰਾਵਾਂ ਦੇ ਸਿਰ ਤੇ ਹੁੰਦਾ ਹੈ। ਅਸੀਂ ਬੜੀ ਭਲੀ ਭਾਂਤੀ ਜਾਣਦੇ ਹਾਂ, ਕਹਿੰਦੇ ਨੇ ਜਿਹੜੇ ਦਰਵਾਜ਼ੇ ਹੁੰਦੇ ਨੇ।
ਮੈਂ ਲਾਸਟ ਟਾਈਮ ਜਦੋਂ ਮੇਰੀ ਮੰਮੀ ਨੇ ਮੈਨੂੰ ਉਹਨੂੰ ਸੱਦਿਆ ਨਾ, ਮੈਨੂੰ ਕਹਿੰਦੇ ਕਿ ਰਾਜ ਪੁੱਤ ਤੂੰ ਇੱਕ ਵਾਰੀ ਆ ਜਾ। ਮੈਂ ਮੰਮੀ ਨੂੰ ਨਾ ਪਤਾ ਨਹੀਂ ਮੇਰੇ ਪਰਮਾਤਮਾ ਕੀ ਮੇਰੇ ਅੰਦਰੋਂ ਬੋਲ ਕਢਾ ਰਿਹਾ ਸੀ, ਤੇ ਮੈਂ ਮੰਮੀ ਨੂੰ ਕਿਹਾ, ਮੈਂ ਮੰਮੀ ਬਸ ਮੈਂ ਐਤਕੀ ਆਉਣਾ, ਇਹ ਤੋਂ ਮੁੜ ਕੇ ਨਹੀਂ ਮੈਂ ਆਉਣਾ ਕਿ ਇਹ ਠੀਕ ਹੋਵੇ ਨਾ ਹੋਵੇ, ਹਨਾ। ਤੇ ਉਹ ਜਿਵੇਂ ਕਿ ਉਹਨੇ ਮੈਂ ਗਈ, ਮੈਂ ਉਹਨੂੰ ਸੈਂਟਰ 'ਚ ਸਿੱਟਿਆ, ਪਰ ਜਦੋਂ ਸੈਂਟਰ 'ਚ ਮੈਂ ਉਹਨੂੰ ਦੂਜੀ ਤੀਜੀ ਵਾਰ ਮਿਲਣ ਗਈ ਤੇ ਮੈਨੂੰ ਕਹਿੰਦਾ ਮੈਨੂੰ ਨਾ ਇੱਥੋਂ ਲੈ ਜਾਓ।
ਅੱਛਾ।
ਮੈਨੂੰ ਲੈ ਜਾਓ। ਤੇ ਮੈਂ ਕਿਹਾ ਦਲਜੀਤ ਤੇਰੀ ਪੁੱਤ ਜ਼ਿੰਦਗੀ ਲਈ ਅਸੀਂ ਇੱਥੇ ਆਏ ਹਾਂ ਵੀ ਤੂੰ ਠੀਕ ਹੋ ਜਾ, ਅਸੀਂ ਤੈਨੂੰ ਬਚਾਉਣਾ ਚਾਹੁੰਦੇ ਹਾਂ, ਅਸੀਂ ਤੈਨੂੰ ਅਸੀਂ ਉਹ ਚੀਜ਼ ਨਹੀਂ ਅਖਵਾਉਣਾ ਚਾਹੁੰਦੇ ਵੀ ਸਾਡਾ ਭਰਾ ਵੀ ਦੁਨੀਆ ਤੋਂ ਚਲੇ ਗਿਆ। ਮੈਂ ਬਹੁਤ ਕੋਸ਼ਿਸ਼ ਕੀਤੀ, ਪਰ ਚਲੋ ਉਹ ਸੈਂਟਰ 'ਚ ਗਿਆ, ਪਰ ਪਤਾ ਨਹੀਂ ਉਹਨੂੰ ਉੱਥੇ ਕੀ ਇਨਫੈਕਸ਼ਨ ਹੋਈ ਪੇਟ ਦੇ ਵਿੱਚ, ਕੀ ਹੋਇਆ, ਚੰਗਾ ਭਲਾ ਉਹ ਘਰੇ ਆ ਗਿਆ। ਚਲੋ ਉਹ ਘਰੇ ਆ ਕੇ ਸਾਡੇ ਕੋਲੇ ਇੱਕ ਮਹੀਨਾ ਰਿਹਾ ਵੀ, ਤੇ ਮੇਰੇ ਬੇਟੇ ਨੇ ਬਾਹਰ ਜਾਣਾ ਸੀਗਾ।
ਤੇ ਮੇਰੇ ਕੋਲੇ ਆ ਗਿਆ ਇੱਥੇ। ਪਤਾ ਨਹੀਂ ਇੱਥੇ ਆ ਕੇ ਉਹਨੇ ਕੀ ਖਾਦਾ ਕੀ ਨਹੀਂ, ਚੰਗਾ ਭਲਾ ਮਤਲਬ ਹੱਸਦਾ ਖੇਡਦਾ। ਮੈਂ ਫਲੱਡ ਦੇ ਵਿੱਚ ਸੇਵਾ ਕਰਨ ਗਈ ਆ, ਮੈਂ ਘਰੇ ਆਈ ਆ, ਅਗਲੇ ਦਿਨ ਮੈਂ ਕਿਤੇ ਨਹੀਂ ਗਈ ਤੇ ਬ- ਘੁੰਮਣ ਫਿਰਨ, ਤੇ ਬਸ ਘਬਰਾਹਟ ਹੋਈ ਉਹਨੂੰ ਬਸ।
ਮਤਲਬ ਤੋੜ ਇੱਕ ਤਰ੍ਹਾਂ ਦੀ ਕਹਿ ਸਕਨੇ ਆ ਵੀ ਉਹਦੇ ਅੰਦਰ ਸੀ ਜਦੋਂ ਤੁਹਾਨੂੰ ਮਿਲਦਾ ਸੀ ਕਿ ਮੈਂ ਭੈਣੇ ਛੱਡਣਾ ਚਾਹਣਾ, ਵੀ ਮੈਨੂੰ ਇਸ ਦੰਗਲ ਚੋਂ ਕੱਢੋ।
ਵੈਸੇ ਉਹਨੇ ਹਮੇਸ਼ਾ ਹੀ ਮਿੰਨਤਾਂ ਕੱਢਦਾ ਸੀ ਜਦੋਂ ਕਿਤੇ ਮੈਂ ਉਹਨੂੰ ਸੈਂਟਰ 'ਚ ਸ- ਛੱਡਣਾ ਸੀ ਜਾਂ ਅਸੀਂ ਉਹਨੂੰ ਕਦੀ ਵੀ ਕਹਿਣਾ ਨਾ ਵੀ ਦਲਜੀਤ, ਤੈਨੂੰ ਇੰਨੇ ਸੋਹਣੇ ਪੁੱਤ ਤੇਰੇ ਭੈਣ ਭਰਾ ਸੀ, ਸਾਰਾ ਦਿਨ ਤੇਰੇ ਮਗਰ ਫਿਰਦੀਆਂ ਰਹਿੰਦੀਆਂ, ਵੀ ਤੂੰ, ਉਹਨੇ ਕਹਿ ਦੇਣਾ ਮੈਨੂੰ ਇਹ ਖਾ ਗਈ ਚੀਜ਼, ਮੈਨੂੰ ਇਹ ਮਾਰ ਦੂਗੀ, ਮੈਨੂੰ ਇਹ ਛੁਡਾ ਦਿਓ। ਅਸੀਂ ਕਦੀ ਝਿੜਕਿਆ ਨਹੀਂ ਸੀ ਮੇਰੀ ਮੰਮੀ ਨੇ ਉਹਨੂੰ ਕਦੀ ਵੀ, ਮਤਲਬ ਬਹੁਤ ਪਿਆਰ ਕਰਦੇ ਸੀ ਸਾਰੇ ਉਹਨੂੰ। ਅਸੀਂ ਸਭ ਰਿਸ਼ਤੇਦਾਰਾਂ ਨੇ, ਉਹਦੇ ਸਹੁਰਿਆਂ ਨੇ, ਮੇਰੀ ਵੱਡੀ ਭੈਣ ਹੋਰਾਂ ਨੇ, ਸਾਰਿਆਂ ਨੇ ਅਸੀਂ ਉਹਨੂੰ ਬਚਾਉਣ ਦਾ ਨਾ, ਨਾਨਕਿਆਂ ਦਾ ਕੱਲਾ ਦੋਹਤਾ ਸੀ, ਕੱਲਾ ਦੋਹਤਾ ਸੀ, ਚਾਰ ਮਾਮਿਆਂ ਦਾ ਕੱਲਾ ਦੋਹਤਾ ਸੀ ਉਹ।
ਭਰਾ ਵੀ ਕੱਲਾ ਅੱਗੇ।
ਮੇਰੇ ਮਾਮਿਆਂ ਨੇ ਵੀ ਅਸੀਂ ਉਹਦੇ ਤੇ ਬਹੁਤ ਜ਼ੋਰ ਲਾਇਆ, ਪਰ ਪਤਾ ਨਹੀਂ ਉਹਦੀ ਕਿਸਮਤ ਹਾਰੀ ਕਿਉਂ, ਕਿਉਂਕਿ ਜੇ ਨਸ਼ਾ ਵਿਕਿਆ ਬਾਜ਼ਾਰਾਂ 'ਚ, ਜੇ ਪੁਰਾਣੀਆਂ ਸਰਕਾਰਾਂ ਨੇ, ਮੈਂ ਕਹਿੰਦੀ ਆ ਕਿ ਕਿਸੇ ਸਰਕਾਰ ਨੇ, ਅੱਜ ਮੈਂ ਮਾਨ ਸਾਹਿਬ ਦਾ ਸੱਚੀ ਕਹਿੰਦੀ ਆ, ਮੈਂ ਉਸ ਇਨਸਾਨ ਦਾ ਦੇਣ ਨਹੀਂ ਦੇ ਸਕਦੀ। ਮਾਨ ਸਾਹਿਬ, ਤੁਹਾਨੂੰ ਸਲੂਟ ਆ ਕਿ ਤੁਸੀਂ ਕਮ ਸੇ ਕਮ ਆਵਾਜ਼ ਤਾਂ ਚੱਕੀ। ਅੱਜ ਲੋਕ ਡਰ ਰਹੇ ਆ, ਸ਼ੁਕਰ ਆ ਲੋਕਾਂ ਦੇ ਦਿਲ 'ਚ ਨਸ਼ਾ ਵੇਚਣ ਵਾਲਿਆਂ ਦੇ ਡਰ ਤਾਂ ਪੈਦਾ ਹੋਇਆ। ਮੈਂ ਕਹਿੰਦੀ ਆ ਕਿ ਜੇ ਮਾਨ ਸਾਹਿਬ, ਕਿਸੇ ਤੋਂ ਡਰਿਓ ਨਾ, ਅਸੀਂ ਉਹਨਾਂ ਦੇ ਨਾਲ ਆ ਮਾਨ ਸਾਹਿਬ ਦੇ। ਪੁਰਾਣੀਆਂ ਸਰਕਾਰਾਂ ਨੇ ਨਸ਼ਾ ਜਿਹੜਾ, ਆਮ ਆਦਮੀ ਪਾਰਟੀ ਪਹਿਲੀ ਵਾਰੀ ਆਈ ਹੈ ਹਨਾ, ਪੁਰਾਣੀਆਂ ਸਰਕਾਰਾਂ ਜਦੋਂ ਆਈਆਂ ਨਸ਼ਾ ਵਿਕਿਆ।
ਲੇਟ ਤੁਹਾਨੂੰ ਲੱਗਦਾ ਲੇਟ ਤਾਂ ਨਹੀਂ ਹੋ ਗਏ ਆਮ ਆਦਮੀ ਪਾਰਟੀ ਵੀ ਇਹ ਚੀਜ਼ਾਂ ਸ਼ਾਇਦ ਸਮਾਂ ਇਸ ਤੋਂ ਪਹਿਲਾਂ ਵੀ ਸੰਭਾਲ ਸਕਦੇ ਸੀ?
ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ। ਮੈਨੂੰ ਇਹ ਗੱਲ ਦੀ ਖੁਸ਼ੀ ਹੈ ਕਿ ਮਾਨ ਸਾਹਿਬ ਨੇ ਆਵਾਜ਼ ਤਾਂ ਚੱਕੀ ਨਾ, ਜੋ ਉਹਨਾਂ ਨੇ ਵਾਅਦਾ ਕੀਤਾ ਸੀ। ਅੱਜ ਪੰਜਾਬ ਦੇ ਵਿੱਚ ਮੈਂ ਮੈਨੂੰ ਐ ਲੱਗਦਾ ਕਿ ਮੈਂ ਵੀ ਇਸ ਮੁਹਿੰਮ ਦੇ ਵਿੱਚ ਲੱਗਾ। ਮੈਂ ਜਦੋਂ ਮੇਰੇ ਬ੍ਰਦਰ ਦੇ ਨਸ਼ੇ ਦੀ ਗੱਲ ਚੱਲਦੀ ਸੀ ਨਾ ਕਿ ਉਹ ਨਸ਼ਾ ਕਰਨਾ ਉਹਨੇ ਬਹੁਤ ਜ਼ਿਆਦਾ, ਤੇ ਮੈਂ ਜੀਰੇ ਚਲ ਜਾਣਾ, ਮੇਰੇ ਪੇਕੇ ਜੀਰੇ ਆ, ਮੈਂ ਮੈਡੀਕਲ ਸਟੋਰ ਵਾਲਿਆਂ ਨਾਲ ਲੜ ਕੇ ਉਹਨਾਂ ਮੈਂ ਮੈਡੀਕਲ ਸਟੋਰ ਬੰਦ ਕਰਾਉਣੇ ਉਦੋਂ, ਤੇ ਮੈਂ ਬਹੁਤ ਮਤਲਬ ਉਦੋਂ ਉੱਥੇ ਸੰਘਰਸ਼ ਕੀਤਾ। ਪਰ ਫਿਰ ਕਿਉਂਕਿ ਇਹਨਾਂ ਦੀਆਂ ਪਤਾ ਨਹੀਂ ਅੰਦਰ ਖਾਤੇ ਕੀ ਸੈਟਿੰਗ ਸੀਗੀਆਂ, ਕੀ ਦੁਕਾਨਾਂ ਖੁੱਲ ਜਾਂਦੀਆਂ ਸੀ ਦੁਬਾਰਾ ਹਨਾ। ਤੇ ਮੈਂ ਹੁਣ ਵੀ ਕਹਿੰਨੀ ਆ ਕਿ ਲੋਕਾਂ ਨੂੰ ਵੀ ਮੈਂ ਕਹਿੰਨੀ ਆ, ਤੁਹਾਡੇ ਮੀਡੀਆ, ਔਰ ਤੁਸੀਂ ਮੀਡੀਆ ਵਾਲੇ ਅੱਜ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰ ਰਹੇ ਹੋ, ਔਰ ਤੁਹਾਡਾ ਮੀਡੀਆ ਦੇ ਰਾਹੀਂ ਹੀ ਲੋਕ ਜਾਗਰੂਕ ਹੋਣਗੇ ਇਹਨਾਂ ਚੀਜ਼ਾਂ ਨੂੰ ਲੈ ਕੇ। ਤੇ ਮੈਂ ਲੋਕਾਂ ਨੂੰ ਵੀ ਤੁਹਾਡੇ ਮੀਡੀਆ ਦੀ ਰਾਹੀਂ ਇੱਕ ਬੇਨਤੀ ਕਰੂੰਗੀ, ਇੱਕ ਧੀ ਹੋਣ ਦੇ ਨਾਂ ਤੇ, ਇੱਕ ਭੈਣ ਹੋਣ ਦੇ ਨਾਂ ਤੇ, ਮਾਵਾਂ ਦੀਆਂ ਕੁੱਖਾਂ ਉਜੜਨ ਤੋਂ ਇਕੱਲੇ ਮਾਨ ਸਾਹਿਬ ਨਹੀਂ ਬਚਾ ਸਕਦੇ। ਇਹ ਲੜਾਈ ਇਕੱਲੇ ਮਾਨ ਸਾਹਿਬ ਦੀ ਨਹੀਂਗੀ, ਇਹ ਲੜਾਈ ਇਕੱਲੀ ਆਮ ਆਦਮੀ ਪਾਰਟੀ ਦੀ ਨਹੀਂ, ਇਹ ਲੜਾਈ ਸਾਡੀ ਤੁਹਾਡੀ ਸਾਰਿਆਂ ਦੀ ਆ। ਤੇ ਮੈਂ ਇੱਕ ਤੁਹਾਨੂੰ ਬੇਨਤੀ ਕਰੂੰਗੀ ਸਾਰਿਆਂ ਨੂੰ, ਆਓ ਅਸੀਂ ਵੀ ਹੰਬਲਾ ਮਾਰੀਏ।
ਬਿਲਕੁਲ ਨਾ ਰੱਖੋ, ਜੇ ਤੁਹਾਡਾ ਪੁੱਤ ਕਰਦਾ ਹੈ ਤਾਂ ਸਾਫ਼ ਕਰੋ ਉਹਨੂੰ, ਕਿਸੇ ਸੈਂਟਰ ਜਾਂ ਕਿਤੇ ਵੀ ਲੈ ਕੇ ਜਾਓ। ਇਹ ਨਾ ਹੋਵੇ ਤੁਸੀਂ ਕਹੋ ਨਹੀਂ ਨਹੀਂ ਜੀ, ਅ, ਤੁਸੀਂ ਤਾਂ ਝੂਠ ਮਾਰਦੇ ਜੇ।
ਨਹੀਂ, ਬਿਲਕੁਲ, ਮੈਂ ਇਹ ਗੱਲ ਕਹੂੰਗੀ ਕਿ ਸ਼ਾਇਦ ਜੇ ਇੱਕ ਹੱਥ ਅਸੀਂ ਅੱਗੇ ਵਧਾਵਾਂਗੇ ਤਾਂ ਕੋਈ ਹੋਰ ਤੁਹਾਡੀ ਮਦਦ ਤਾਂ ਕਰੂਗਾ।
ਹੂੰ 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 ਹੂੰ
ਜਿਵੇਂ ਅੱਜ ਮੈਂ ਬੋਲਣ ਦੀ ਹਿੰਮਤ ਕੀਤੀ ਆ ਤੇ ਮੇਰੇ ਭਰਾ ਮੇਰਾ ਭਰਾ ਗਿਆ, ਮੈਨੂੰ ਦੁੱਖ ਆ, ਮੈਂ ਕਹਿੰਦੀ ਹਾਂ ਕਿਸੇ ਹੋਰ ਦਾ ਭਰਾ ਨਾ ਜਾਵੇ,
ਕਿਸੇ ਹੋਰ ਦਾ ਚਿੱਟਾ ਖੂਨ ਨਾ ਹੋਵੇ ਬੱਚੇ ਦਾ। ਜਿਵੇਂ ਤੁਸੀਂ ਕਹਿੰਦੇ ਵੀ ਇੰਨਾ ਦਲੇਰ ਸੀ, ਇੱਕਦਮ ਹੀ ਬੰਦਾ ਇੰਨਾ ਹੌਸਲਾ ਹੀ ਹਾਰ ਜਾਂਦਾ।
ਕਿਸੇ ਤੁਸੀਂ ਮੈਨੂੰ ਤਾਂ ਵੇਖਿਆ ਹੀ ਆ ਹਨਾ, ਸੰਘਰਸ਼ ਵੇਖਿਆ, ਤੇ ਉਹਦਾ ਤੇ ਇਦੋਂ ਜ਼ਿਆਦਾ ਦਲੇਰ ਸੀ, ਉਹ ਬਹੁਤ ਦਲੇਰ ਸੀ, ਬੜੇ ਸ਼ੌਂਕ ਸੀ ਉਹਦੇ, ਪਰ ਜਦੋਂ ਉਹ ਮੌਤ ਹੋਈ ਉਹਦੀ, ਮਤਲਬ ਅਸੀਂ ਸਾਰਾ ਟੱਬਰ ਟੁੱਟ ਗਏ ਬੁਰੀ ਤਰ੍ਹਾਂ।
ਹੂੰ ਬਿਲਕੁਲ, ਤੁਸੀਂ ਬਿਲਕੁਲ ਵੇਖੋ ਵੀ ਐਡਾ ਦਲੇਰ ਬੰਦਾ ਤੁਹਾਡੇ ਅੱਗੇ ਹੱਥ ਜੋੜ ਰਿਹਾ ਵੀ ਤੁਸੀਂ ਕਹਿੰਦੇ ਇੰਨਾ ਦਲੇਰ ਸੀ ਵੀ ਮੈਨੂੰ ਬਚਾ ਲਓ, ਵੀ ਇੰਨਾ ਬਸ ਇੰਨਾ ਬੰਦਾ ਦਲੇਰ।
ਬਿਲਕੁਲ, ਮਤਲਬ ਬੰਦਾ ਮੈਨੂੰ ਐ ਲੱਗਦਾ ਕਿ ਅੱਜ ਮੈਨੂੰ ਕੋਈ ਕਵੇ ਨਾ ਤੂੰ ਚਾਹ ਛੱਡ ਦੇ, ਚਾਹ ਛੱਡਣੀ ਬਹੁਤ ਔਖੀ ਆ, ਨਸ਼ਾ ਛੱਡਣਾ ਬਹੁਤ ਔਖਾ, ਪਰ ਨਸ਼ਾ ਜਦੋਂ ਛੱਡਣਾ ਨਾ, ਉਹ ਆਪਦਿਆਂ ਦਾ ਸਾਥ, ਆਪਦਿਆਂ ਦਾ ਪਿਆਰ, ਸਰਕਾਰਾਂ ਦਾ ਸਾਥ, ਡਾਕਟਰਾਂ ਦਾ ਸਾਥ, ਉਸ ਟਾਈਮ ਉਸ ਬੰਦੇ ਦੀ ਮੈਂਟਲੀ ਹੈਲਥ ਆ ਜਿਹੜੀ ਉਹ ਬਹੁਤ ਵੀਕ ਹੋ ਜਾਂਦੀ ਆ।
ਹੂੰ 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 ਹੂੰ
ਤੇ ਅਸੀਂ ਉਹਦੀ ਮੈਂਟਲੀ ਹੈਲਥ ਲਈ ਵੀ ਬਹੁਤ ਕੁਝ ਕੀਤਾ, ਅਸੀਂ ਜੋ ਵੀ ਕਰ ਸਕਦੇ ਸੀ, ਪਰ ਵੇਚਣ ਵਾਲਿਆਂ ਨੇ ਇੱਕ ਵਾਰੀ ਵੀ ਨਹੀਂ ਇਹ ਸੋਚਿਆ ਕਿ ਇਹਨਾਂ ਦਾ ਘਰ ਤਾਂ ਪਹਿਲਾਂ ਹੀ ਖਤਮ ਹੋਇਆ ਵਿਆ, ਅਸੀਂ ਇਹਨਾਂ ਦੇ ਬੱਚੇ ਨੂੰ ਨਸ਼ਾ ਨਾ ਦਈਏ। ਉਹਨਾਂ ਨੂੰ ਤਾਂ ਪੈਸਾ ਦੀਂਦਾ, ਐਡੀਆਂ ਐਡੀਆਂ ਕੋਠੀਆਂ ਬਣਾਈਆਂ, ਬੰਗਲੇ ਬਣਾਏ ਆ। ਅੱਜ ਜੇ ਸਰਕਾਰ ਤੋੜ ਰਹੀ ਹੈ ਤੇ ਉਹਨਾਂ ਨੂੰ ਦੁੱਖ ਹੁੰਦੀ ਹੈ, ਨਜਾਇਜ਼ ਜਿਹੜੀ ਕਮਾਈ ਕੀਤੀ ਹੈ ਨਾ, ਕਿਸੇ ਮਾਵਾਂ ਦੀਆਂ ਪੁੱਤਾਂ ਦੀਆਂ ਲਾਸ਼ਾਂ ਵਿਛੀਆਂ ਨਸ਼ੇ ਦੇ ਵਿੱਚ, ਤਾਂ ਅੱਜ ਜੇ ਸਰਕਾਰ ਲੱਗੀ ਹੈ ਨਾ ਤੇ ਉਹ ਢਹਿਣਗੀਆਂ, ਕਿਉਂਕਿ ਜਿਹੜਾ ਕਹਿੰਦੇ ਹੁੰਦੇ ਆ ਨਾ, ਨਜਾਇਜ਼ ਕਮਾਇਆ ਇੱਥੇ ਹੀ ਰਹਿ ਜਾਣਾ।
ਖੂਨ ਨੂੰ ਜਿਹੜਾ ਖੂਨ ਉਬਾਲਾ ਖਾਂਦਾ ਸੀ, ਥੋੜਾ ਸ਼ਾਂਤ ਹੋਇਆ ਇਹ ਚੀਜ਼ ਦੇਖ ਕੇ?
ਬਿਲਕੁਲ, ਮੈਨੂੰ ਮਾਨ ਮੈਂ ਅੱਜ ਇਸੇ ਕਰਕੇ ਮੈਂ ਬੋਲਣ ਦੀ ਹਿੰਮਤ ਕੀਤੀ ਕਿਉਂਕਿ ਮੈਂ ਡੇਲੀ ਦੇਖ ਰਹੀ ਹਾਂ ਸੋਸ਼ਲ ਮੀਡੀਆ ਦੇ ਉੱਤੇ ਕਿ ਪੰਜਾਬ ਜਿਹੜੀ ਆ ਪੁਲਿਸ ਆ ਉਹ ਬਹੁਤ ਅੱਛੇ ਤਰੀਕੇ ਨਾਲ ਆਪਦਾ ਕੰਮ ਕਰ ਰਹੀ ਆ ਔਰ ਸਟ੍ਰਿਕਟਲੀ ਕਰ ਰਹੀ ਆ, ਔਰ ਮਾਨ ਸਾਹਿਬ ਨੇ ਜਿਹੜੀ ਜ਼ੁਬਾਨ ਮੂੰਹ ਚੋਂ ਕੱਢੀ ਸੀ ਉਹ ਪੂਰੀ ਕੀਤੀ ਆ। ਤੇ ਮੈਂ ਮਾਨ ਸਾਹਿਬ ਦਾ ਸੱਚੀ ਆਪਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ। ਮੈਨੂੰ ਹੋਰ ਕਿਸੇ ਕੰਮ ਤੋਂ ਕੋਈ ਖੁਸ਼ੀ ਨਹੀਂ, ਪਰ ਮੈਨੂੰ ਅੱਜ ਇਹ ਖੁਸ਼ੀ ਆ ਕਿ ਅੱਜ ਪੰਜਾਬ ਸਰਕਾਰ ਆ ਜਿਹੜੀ ਉਹਨਾਂ ਮਾਵਾਂ ਦੀਆਂ ਕੁੱਖਾਂ ਨੂੰ ਬਚਾਉਣ ਦੇ ਲਈ ਲੱਗ ਗਈ ਹੈ, ਜਿਹਦੇ ਵਿੱਚ ਕਿ ਸਾਡਾ ਪੰਜਾਬ ਆ ਜਿਹੜਾ ਉਹ ਬੁਰੀ ਤਰ੍ਹਾਂ ਜਿਹੜਾ ਖਤਮ ਹੋ ਗਿਆ, ਜਿਵੇਂ ਸਾਡੇ ਪੰਜਾਬ ਨੂੰ ਉੜਦਾ ਪੰਜਾਬ ਕਹਿਣ ਲੱਗ ਗਏ ਸੀ। ਤਾਂ ਮੈਨੂੰ ਐ ਲੱਗਦਾ ਕਿ
ਵੀ ਕਿਸੇ ਹੋਰ ਦਾ ਭਰਾ ਨਾ ਜਾਵੇ, ਜਿਵੇਂ ਤੁਸੀਂ ਤਾਂ ਜ਼ਿੰਦਗੀ ਉਹਨੇ ਵਾਪਸ ਗਏ ਬੰਦੇ ਨੇ ਵਾਪਸ ਨਹੀਂ ਮੁੜਨਾ, ਕਿਸੇ ਹੋਰ ਦਾ ਮਾਂ ਪਿਓ ਜਾਂ ਭਰਾ ਨਾ ਜਾਵੇ ਜ਼ਿੰਦਗੀ ਤੋਂ।
ਨਹੀਂ ਆਉਣਾ। ਮੈਂ ਇਹ ਗੱਲ ਕਹਿੰਦੀ ਹਾਂ ਕਿ ਜੇ ਕਿਸੇ ਨੂੰ ਵੀ ਮਾਂ ਨੂੰ, ਭੈਣ ਨੂੰ, ਕਿਸੇ ਨੂੰ ਵੀ ਲੋੜ ਆ ਨਾ ਕਿ ਹਾਂ ਸਾਡੀ ਮਦਦ ਕਰੋ, ਅਸੀਂ ਹਰ ਟਾਈਮ ਤੁਹਾਡੀ ਮਦਦ ਦੇ ਲਈ ਖੜੇ ਹਾਂ।
ਹੂੰ ਹੂੰ
ਇਹ ਭੈਣ ਅੱਗੇ ਹੋ ਕੇ ਖੜੂਗੀ ਤੁਹਾਡੇ ਸਾਰਿਆਂ ਨਾਲ, ਪਰ ਆਪਦੇ ਭਰਾਵਾਂ ਦੇ ਜਾਂ ਆਪਦੇ ਪੁੱਤਾਂ ਦੇ ਨਸ਼ੇ ਦਾ ਜਿਹੜਾ ਉਹ ਲੁਕੋ ਨਾ ਰੱਖੋ, ਉਸ ਲਈ ਰੌਲਾ ਪਾਓ, ਉਹਨਾਂ ਨੂੰ ਸੈਂਟਰ ਦੇ ਵਿੱਚ ਉਹਨਾਂ ਨੂੰ ਡਾਕਟਰ ਦੀ ਹੈਲਪ ਲਓ, ਸਰਕਾਰਾਂ ਦੀ ਹੈਲਪ ਲਓ।
ਹੂੰ
ਪੰਜਾਬ ਸਰਕਾਰ ਤੁਹਾਡੇ ਨਾਲ ਖੜੀ ਆ ਔਰ ਮਾਨ ਸਾਹਿਬ ਤੁਹਾਡੇ ਇਸ ਲੜਾਈ ਦੇ ਵਿੱਚ ਉਹ ਤੁਹਾਡੇ ਨਾਲ ਖੜੇ ਆ, ਔਰ ਹਰ ਐਮ ਐਲ ਏ, ਹਰ ਮੰਤਰੀ ਆ ਜਿਹੜੀ ਇਹ ਲੜਾਈ, ਮੈਂ ਅੱਜ ਵੀ ਕਹੂੰਗੀ ਇਹ ਕਿਸੇ ਸਰਕਾਰਾਂ ਦੀ ਲੜਾਈ ਨਹੀਂ, ਇਹ ਮੇਰੀ ਲੜਾਈ ਨਹੀਂ, ਇਹ ਲੜਾਈ ਸਾਡੀ ਪੰਜਾਬ ਦੀ ਅੰਸ ਬਚਾਉਣ ਦੀ ਤੇ ਮਾਵਾਂ ਦੀਆਂ ਕੁੱਖਾਂ ਬਚਾਉਣ ਦੀ ਲੜਾਈ ਆ।
ਹੂੰ ਹੂੰ
ਬੇਨਤੀ ਆ, ਘਰਾਂ ਚੋਂ ਬਾਹਰ ਨਿਕਲੋ, ਕਿਉਂਕਿ ਇਹ ਲੜਾਈ ਅਸੀਂ ਇਕੱਲੇ ਨਹੀਂ ਲੜ ਸਕਦੇ।
ਹੂੰ ਹੂੰ
ਇਹ ਲੜਾਈ ਤੁਸੀਂ ਮੇਰੇ ਨਾਲ ਲੱਗ ਕੇ ਲੜੋਗੇ, ਤੁਸੀਂ ਮਾਨ ਸਾਹਿਬ ਦੇ ਨਾਲ, ਸਰਕਾਰਾਂ ਦੇ ਨਾਲ ਲੱਗ ਕੇ, ਪੰਜਾਬ ਪੁਲਿਸ ਦੇ ਨਾਲ ਲੱਗ ਕੇ ਇਸ ਲੜਾਈ ਦੇ ਵਿੱਚ ਸਾਥ ਦਿਓਗੇ, ਤਾਂ ਅਸੀਂ ਵੀ ਹੋਰ ਅੱਗੇ ਹੋ ਕੇ ਤੁਹਾਡਾ ਸਾਥ ਦੇਵਾਂਗੇ, ਤਾਂ ਜੋ ਅਸੀਂ ਮਾਵਾਂ ਦੀਆਂ ਜਿਹੜੀਆਂ ਕੁੱਖਾਂ ਉੱਜੜ ਰਹੀਆਂ ਵਾਰ-ਵਾਰ।
ਹੂੰ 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 ਬਈ ਹੱਥੀਂ ਸਿਹਰੇ ਬੰਨੇ ਜਿਨ੍ਹਾਂ ਦੇ, ਉਹ ਮਤਲਬ ਅੱਜ ਕਿੱਥੇ ਭੁੱਲਦੇ ਨੇ, ਇਹ ਤਾਂ ਮਤਲਬ ਆਪਾਂ ਸਮਝ ਸਕਦੇ ਹਾਂ ਦਰਦ ਨੂੰ।
ਮੈਥੋਂ ਮੇਰੀ ਭਰਜਾਈ ਦੀ ਜਦੋਂ ਜਾਂਦੀ ਆ ਨਾ,
ਹੂੰ ਹੂੰ
ਮੈਨੂੰ ਐਂ ਲੱਗਦਾ ਮੇਰੀ ਮਾਂ ਨੇ ਵਕਤ ਕੱਟ ਲਿਆ ਸੀ, ਪਰ ਮੇਰੀ ਭਰਜਾਈ ਦੀਆਂ ਜਿਹੜੀਆਂ ਨਮ ਅੱਖਾਂ ਜਦੋਂ ਮੈਂ ਦੇਖਦੀ ਹਾਂ ਤੇ ਮੈਨੂੰ ਐਂ ਲੱਗਦਾ ਕਿ ਕੋਈ ਨਹੀਂ, ਕਿਸੇ ਦਿਨ ਸਮਾਂ ਆਊਗਾ, ਮੈਂ ਇਹ ਲੜਾਈ ਲੜੂੰਗੀ।
ਹੂੰ।
ਤੇ ਅੱਜ ਉਹ ਮੈਨੂੰ ਮੌਕਾ ਮਿਲ ਗਿਆ ਤੇ ਮੈਂ ਹੁਣ ਇਸ ਲੜਾਈ ਨੂੰ ਪੂਰੇ ਦਿਲ ਜਾਨ ਤੋਂ ਨਾਲ ਲੱਗ ਕੇ ਲੜੂੰਗੀ। ਕਿਸੇ ਨੂੰ ਵੀ ਲੋੜ ਆ, ਮੈਂ ਹਾਜ਼ਰ ਹਾਂ। ਤੁਸੀਂ ਸਾਨੂੰ ਕਿਸੇ ਵੀ ਟਾਈਮ ਕਹਿ ਸਕਦੇ ਹੋ ਕਿਤੇ ਵੀ, ਤੇ ਅਸੀਂ ਸਰਕਾਰ ਦੇ ਨਾਲ ਖੜੇ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਗੰਭੀਰ ਵਿਸ਼ੇ ਤੇ ਸਾਡੇ ਨਾਲ ਗੱਲਬਾਤ ਕੀਤੀ, ਆਪਦੇ ਦਿਲ ਦੀ ਗੱਲ ਸਾਡੇ ਨਾਲ ਸਾਂਝੀ ਕੀਤੀ। ਸੋ ਇਸ ਸਾਡੇ ਨਾਲ ਬਹੁਤ ਬੇਬਾਕ ਹਮੇਸ਼ਾ ਬੋਲਦੇ ਨੇ ਰਾਜਕੌਰ ਗਿੱਲ, ਜਿਨ੍ਹਾਂ ਨੂੰ ਤੁਸੀਂ ਅਕਸਰ ਕਈ ਜਗ੍ਹਾ ਤੇ ਇਹਨਾਂ ਨੇ ਜਿਹੜੇ ਧਰਨੇ ਮੁਜ਼ਾਹਰਿਆਂ ਤੁਸੀਂ ਦੇਖਿਆ, ਪਰ ਆਪਦੀ ਜ਼ਿੰਦਗੀ ਦਾ ਜਿਹੜਾ ਸੰਘਰਸ਼, ਜਿਹੜੀ ਅਸਲੀ ਜੰਗ ਜ਼ਰੂਰ ਹਾਰੇ, ਪਰ ਹੁਣ ਉਹ ਕਹਿੰਦੇ ਨੇ ਕਿ ਜਿਸ ਨੂੰ ਕਦੇ ਜ਼ਰੂਰਤ ਹੈਗੀ ਹੈ ਤਾਂ ਅਸੀਂ ਤੁਹਾਡੇ ਨਾਲ ਖੜਾਂਗੇ ਤੇ ਇਸ ਆਵਾਜ਼ ਨੂੰ ਤੁਸੀਂ ਸਾਰੇ ਰਲ ਮਿਲ ਕੇ ਉਠਾ ਸਕਦੇ ਹੋ, ਇਸ ਕੋਹੜ ਨੂੰ ਜੇਕਰ ਅਸੀਂ ਪੰਜਾਬ ਚੋਂ ਕੱਢਣਾ ਤਾਂ। ਸੋ ਜੁੜੋ Daily Post Punjabi ਨਾਲ, ਕਹਿਣਾ ਬਸ ਨਿਤਿਨ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ।